ਕਿ ਪੰਜਾਬ ਸਰਕਾਰ ਰੰਗਲਾ ਪੰਜਾਬ ਬਣਾਉਣ ਵਾਸਤੇ ਕਹਿ ਰਹੀ ਹੈ। ਜੇਕਰ ਰੰਗਲੇ ਪੰਜਾਬ ਦੀ ਇੱਕ ਝਲਕ ਦੇਖਣੀ ਹੋਵੇ ਫੋਟੋ ਤਾਂ ਕੁੰਬੜੇ ਪਿੰਡ 'ਚ ਇਸ ਗਲੀ 'ਚ ਦੇਖੀ ਜਾ ਸਕਦੀ ਹੈ ਵੀ ਅਸੀਂ ਐਮਸੀਆਂ ਨੂੰ ਕਹਿ ਕਹਿ ਕੇ ਥੱਕ ਗਏ, ਸਾਰੇ ਬੰਦਿਆਂ ਨੂੰ ਫੋਨ ਕਰਕੇ, ਪਰ ਐਮਸੀ ਆਪਣੀਆਂ ਅੱਖਾਂ ਬੰਦ ਕਰਕੇ ਬੈਠੇ, ਕੰਨ ਬੰਦ ਕਰਕੇ ਬੈਠੇ।
ਉਹ ਭਾਈ ਆ, ਕੋਈ ਸਫਾਈ ਨਹੀਂ ਹੈਗੀ ਇੱਥੇ, ਕੁਛ ਨਹੀਂ ਹੈਗਾ, ਕੋਈ ਸੁਵਿਧਾ ਨਹੀਂ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੁੰਬੜੇ 'ਚ ਸੈਕਟਰ 60 'ਚ ਜੋ ਆਪਾਂ ਖੜੇ ਆਂ, ਬਾਬਾ ਨੀਮਨਾਥ ਮੰਦਿਰ ਦੇ ਨੇੜੇ, ਇਹਨੂੰ ਗਲੀ ਲੋਣਗਰ ਵਾਲੀ ਗਲੀ ਵੀ ਕਹਿ ਦਿੰਦੇ, ਬਾਬਾ ਨੀਮਨਾਥ ਮੰਦਿਰ ਦੇ ਨੇੜੇ ਸਾਰੀਆਂ ਜਿਹੜੀਆਂ ਹੈ ਕੌਮਾਂ ਗੀਆਂ, ਇੱਥੇ ਕੋਈ ਇੱਕ ਗਲੀ ਦਾ ਕੰਮ ਨਹੀਂ ਹੁਣ ਤਾਂ ਪੂਰਾ ਜਿਹੜਾ ਹੈਗਾ। ਇਹ ਅਸੀਂ ਪ੍ਰੈਸ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਰੰਗਲਾ ਪੰਜਾਬ ਬਣਾਉਣ ਵਾਸਤੇ ਕਹਿ ਰਹੀ ਹੈ। ਜੇਕਰ ਰੰਗਲੇ ਪੰਜਾਬ ਦੀ ਇੱਕ ਝਲਕ ਦੇਖਣੀ ਹੋਵੇ ਫੋਟੋ ਤਾਂ ਕੁੰਬੜੇ ਪਿੰਡ 'ਚ ਇਸ ਗਲੀ 'ਚ ਦੇਖੀ ਜਾ ਸਕਦੀ ਹੈ, ਜਿੱਥੇ ਸੀਵਰੇਜ ਦਾ, ਗਲੀਆਂ ਨਾਲੀਆਂ ਦਾ ਪਾਣੀ ਜਿਹੜਾ ਹੈ ਓਵਰਫਲੋ ਹੋ ਰਿਹਾ। ਲੋਕਾਂ ਦੀ ਜਿਹੜੀ ਹੈ ਜਿਉਣ ਲਈ ਜਿਹੜੀ ਬਹੁਤ ਹੀ ਘਟੀਆ ਜਿਹੜੀ ਹਰਕਤਾਂ ਗੀਆਂ। ਇੱਥੇ ਕੋਈ ਵੀ ਸਫਾਈ ਵਾਲਾ, ਕੋਈ ਐਮਸੀ, ਇਹ ਲੇਡੀਜ਼ ਕਹਿ ਰਹੀਆਂ ਨੇ, ਸਾਰੀਆਂ ਮਹੱਲੇ ਵਾਸੀ ਕਹਿ ਰਹੇ ਨੇ ਵੀ ਅਸੀਂ ਐਮਸੀਆਂ ਨੂੰ ਕਹਿ ਕਹਿ ਕੇ ਥੱਕ ਗਏ, ਸਾਰੇ ਬੰਦਿਆਂ ਨੂੰ ਫੋਨ ਕਰਕੇ, ਪਰ ਐਮਸੀ ਆਪਣੀਆਂ ਅੱਖਾਂ ਬੰਦ ਕਰਕੇ ਬੈਠੇ, ਕੰਨ ਬੰਦ ਕਰਕੇ ਬੈਠੇ, ਉਹ ਆਪਣਾ ਨਜ਼ਾਰਾ ਲੈ ਰਹੇ ਨੇ। ਤੇ ਇਹ ਗੰਦੇ ਪਾਣੀ 'ਚ ਸਾਡੀਆਂ ਬੱਚੀਆਂ, ਬੱਚੇ, ਇਹ ਦੁਕਾਨਦਾਰ ਜਿਹੜੇ ਵਿਚਾਰਿਆਂ ਨੇ ਆ ਕਰੂਏ ਆ ਗਏ, ਚੱਕਰੀਆਂ ਆ ਗਈਆਂ, ਦੁਕਾਨਦਾਰ ਜਿਹੜੇ ਹੈਗੇ ਆਪਣਾ ਸਮਾਨ ਲਾ ਕੇ ਉਹ ਗੰਦੇ ਪਾਣੀ 'ਚ ਗੋਤੇ ਖਾ ਰਹੇ ਨੇ। ਤੇ ਸਾਡਾ ਰੰਗਲਾ ਪੰਜਾਬ ਦੀ ਜਿਹੜੀ ਪਿੰਡ ਕੁੰਬੜੇ ਦੀ ਹਾਲਤ ਦੇਖ ਲਓ ਵੀ ਰੰਗਲਾ ਪੰਜਾਬ ਹੈ। ਇੱਥੇ ਦਾ ਜਿਹੜਾ ਨਗਰ ਨਿਗਮ ਬੁਰੀ ਤਰ੍ਹਾਂ ਫੇਲ ਹੋ ਚੁੱਕਾ ਹੈ। ਐਮਸੀ ਅੱਖਾਂ ਮੀਚ ਕੇ ਆਪਣੇ ਨਜ਼ਾਰੇ ਲੈ ਰਹੇ ਨੇ, ਕਿਤੇ ਬੈਠੇ ਨੇ ਤੇ ਉਹ ਲੋਕਾਂ ਦੀ ਕੋਈ ਆਵਾਜ਼ ਨਹੀਂ ਸੁਣਦੇ, ਕੋਈ ਸਾਫ ਸਫਾਈ ਨਹੀਂ, ਸਾਫ ਸਫਾਈ ਦਾ ਬਹੁਤ ਬੁਰਾ ਹਾਲ ਹੈ।
ਠੀਕ ਹੈ, ਬਾਹਰਲੇ ਪਾਸੇ ਦਾ ਸਫਾਈ ਦਾ ਕਹਿ ਰਹੇ ਨੇ ਵੀ ਅੱਛੀ।
ਬਾਹਰ ਤੇ ਰੋਡ ਤੇ ਸਾਫ਼ ਕਰਦੇ ਆ ਕਿ ਲੋਕਾਂ ਵਾਸਤੇ ਪਿੱਛੇ ਚਲਵਾ ਪਬਲਿਕ ਦੇਖਣੀ ਚਾਹੀਦੀ ਹੈ। ਪਬਲਿਕ ਵਾਸਤੇ, ਪਬਲਿਕ ਦਾ ਜਿਹੜਾ ਹੈਗਾ ਬੁਰਾ ਹਾਲ ਹੋਇਆ ਪਿਆ। ਪਬਲਿਕ ਦੇ ਜਿਹੜੇ ਬੱਚੇ ਆ, ਬਿਮਾਰੀਆਂ, ਡਾਕਟਰ ਜੇ ਕਿਸੇ ਕੂਲਰ 'ਚ ਪਾਣੀ ਖੜਾ ਹੁੰਦਾ, ਡਾਕਟਰ ਚੈੱਕ ਕਰਨ ਲੈਂਦੇ, 10-10, 1-1 ਹਜ਼ਾਰ ਰੁਪਏ ਦਾ ਚਲਾਨ ਕਰਕੇ ਗਏ ਪਿੱਛੇ ਵੀ ਇਹ ਮੱਛਰ ਹੈ ਜੀ, ਇੱਥੇ ਲਾਰਵਾ ਜੀ। ਪਰ ਉਸ ਡਾਕਟਰਾਂ ਨੂੰ ਇਹ ਨਹੀਂ ਦਿਖਦਾ, ਹੈਲਥ ਵਿਭਾਗ ਨੂੰ, ਵੀ ਇਹ ਨਾਲੀਆਂ ਦਾ ਪਾਣੀ, ਸੀਵਰੇਜ ਦਾ ਪਾਣੀ ਓਵਰਫਲੋ ਹੋ ਰਿਹਾ। ਡਾਕਟਰ ਜਿਹੜੇ ਹੈਲਥ ਵਿਭਾਗ ਦੀ ਟੀਮ ਹੈ, ਉਹ ਅੱਖਾਂ ਮੀਚੀ ਬੈਠੀ ਹੈ। ਦੋ ਡਿਸਪੈਂਸਰੀਆਂ ਨੇ, ਨਾ ਡਾਕਟਰਾਂ ਨੂੰ ਪਤਾ ਵੀ ਕਿੱਥੇ ਕੀ ਕੁਝ ਹੋ ਰਿਹਾ।
ਮੈਂ ਤਾਂ ਇਹੀ ਕਹਿਣਾ ਚਾਹਦੀ ਹਾਂ ਕਿ ਵੀਰ, ਇੱਥੇ ਕੋਈ ਸੁਵਿਧਾ ਨਹੀਂ ਹੈਗੀ, ਬੱਚੇ ਇੰਨੇ ਪਰੇਸ਼ਾਨ ਹੈਗੇ ਵੀ ਕੋਈ ਐਮਸੀ ਕਿਸੇ ਨੇ ਨਹੀਂ ਆ ਕੇ ਦੇਖਿਆ ਹੈਗਾ। 15 ਦਿਨ ਹੋ ਗਏ ਜੀ, ਬੜੀ ਮੁਸ਼ਕਲ ਨਾਲ ਲੰਘਦੇ ਹੈਗੇ ਵੀ ਬੱਚੇ ਵੀ ਨਾ ਡਿੱਗ ਡਿੱਗ ਕੇ ਜਾਂਦੇ ਹੈਗੇ ਜੀ। ਇੱਥਾਂ ਸਕੂਲ ਨੂੰ ਜਾਣਾ ਪਰੇਸ਼ਾਨ ਹੈਗਾ, ਵੈਸੇ ਵੀ ਫਿਰਨਾ ਤੁਰਨਾ। ਕੋਈ ਐਮਸੀ ਨੇ ਨਹੀਂ ਦੇਖਿਆ ਹੈਗੇ ਆ ਕੇ। ਚਾਰ ਪਿੰਡ ਦੇ ਐਮਸੀ ਨੇ ਕੁੰਬੜੇ ਦੇ ਜੀ, ਇੱਕ ਨੇ ਵੀ, ਮੇਰਾ ਮਕਾਨ ਵੀ ਗਿਰ ਗਿਆ, ਜਦ ਵੀ ਨਹੀਂ ਕੋਈ ਐਮਸੀ ਆਇਆ ਹੈਗਾ ਜੀ। ਕਿਸੇ ਨੇ ਦੇਖਿਆ ਤੱਕ ਨਹੀਂ ਵੀਰ ਵੀ ਇੰਨੀ ਬੁਰੀ ਹਾਲਤ ਹੈਗੀ। ਉਹ ਭਾਈ ਆ, ਕੋਈ ਸਫਾਈ ਨਹੀਂ ਹੈਗੀ ਇੱਥੇ, ਕੁਛ ਨਹੀਂ ਹੈਗਾ, ਕੋਈ ਸੁਵਿਧਾ ਨਹੀਂ ਹੈਗੀ। ਆ ਜਦੋਂ ਵੀ ਜੇ ਮਾੜਾ ਜਿਹਾ ਕੂਲਰ 'ਚ ਪਾਣੀ ਖੜ ਜਾਵੇ, 1000 ਰੁਪਏ ਦਾ ਜਦੇ ਚਲਾਨ ਕੱਟ ਦਿੰਦੇ ਹੈਗੇ ਜੀ ਵੀ 1000 ਰੁਪਇਆ ਪੈ ਗਿਆ ਤੁਹਾਡੇ ਤੇ। ਪਰ ਹੁਣ ਨਹੀਂ ਦਿਖਿਆ ਕਿਸੇ ਨੂੰ ਹੈ ਜੀ ਵੀ ਕਿੰਨੀ ਗੰਦਗੀ ਹੋਈ ਵੀ ਹੈਗੀ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਧੰਨਵਾਦ ਕਰਦੀ ਹਾਂ ਜੋ ਕਿ ਸਾਡੀ ਆਵਾਜ਼ ਵੱਡੇ ਅਧਿਕਾਰੀਆਂ ਤੱਕ ਪਹੁੰਚਾਉਂਦੀ ਹੈ ਤੇ ਸਾਰੇ ਮਤਲਬ ਮੇਰੇ ਵੀਰ ਭੈਣ ਭਰਾ ਜੋ ਇਕੱਠੇ ਹੋਏ ਨੇ, ਜਿਹੜੇ ਇੱਕ ਮੁਸੀਬਤ ਦੇ ਵਿੱਚ ਨੇ, ਜਿਹੜੇ ਆਪਣੇ ਇਹ ਕੁੰਬੜੇ ਦੀ ਗੰਦਗੀ ਆ, ਯਾਨੀ ਕਿ ਜਿਹੜੀ ਸਫਾਈ ਆ, ਉਹ ਬਾਹਰ-ਬਾਹਰ ਤੋਂ ਨਹੀਂ ਹੋਣੀ ਚਾਹੀਦੀ, ਪਿੰਡ ਦੀ ਗਲੀਆਂ ਦੇ ਵਿੱਚ ਵੀ ਹੋਣੀ ਚਾਹੀਦੀ ਆ। ਜਦੋਂ ਗਲੀ ਦੇ ਵਿੱਚ ਲੰਘਦੇ ਆ ਤੇ ਬੰਦਾ ਕੱਪੜੇ ਚੱਟ ਕੇ ਲੰਘਦਾ ਹੈ ਤੇ ਲੰਘਣ ਵਾਸਤੇ ਵੀ ਜਗ੍ਹਾ ਨਹੀਂ। ਜਿਵੇਂ ਕਿ ਕਿਤੇ ਵੀ ਦੇਖ ਲਓ, ਸੀਵਰੇਜ ਖੁੱਲੀ ਆ, ਕਿਤੇ ਕੁਛ ਖੁੱਲਿਆ, ਇੱਥੇ ਪਾਣੀ ਵੀ ਪੀਣ ਯੋਗ ਨਹੀਂ। ਇਹ ਜਿਹੜੀ ਕਰਦੇ ਨੇ ਗੱਲ ਕਿ ਕੂਲਰਾਂ ਦੇ ਵਿੱਚ ਪਾਣੀ ਚੈੱਕ ਕਰਨਾ, ਕਿਸੇ ਗਰੀਬ ਦੇ ਘਰੇ ਤਾਂ ਪਾਣੀ ਚੈੱਕ ਕਰਨ ਆ ਜਾਂਦੇ ਨੇ, ਹਾਂ ਤੁਹਾਡੇ ਕੂਲਰ ਦੇ ਵਿੱਚ ਪਾਣੀ ਖੜਾ, ਲੇਕਿਨ ਜਿਹੜੀਆਂ ਵੱਡੀਆਂ ਵੱਡੀਆਂ ਪੀਜੀਆਂ ਟੈਂਕੀਆਂ ਦੇ ਵਿੱਚ ਪਾਣੀ ਹੈ ਜਾਂ ਕੂਲਰਾਂ ਦੇ ਵਿੱਚ ਪਾਣੀ ਆ, ਉਹ ਤਾਂ ਕਿਸੇ ਨੇ ਚੈੱਕ ਨਹੀਂ ਕੀਤਾ। ਮਾੜੇ ਲੋਕਾਂ ਦੇ ਕਹਿੰਦੇ ਤੁਹਾਡੇ 1000 ਰੁਪਇਆ ਜੁਰਮਾਨਾ, 5000 ਜੁਰਮਾਨਾ, ਲੇਕਿਨ ਵੱਡੀਆਂ ਵੱਡੀਆਂ ਪੀਜੀਆਂ 'ਚ ਤੇ ਵੱਡੇ ਵੱਡੇ ਕੂਲਰਾਂ 'ਚ ਕਿਉਂ ਨਹੀਂ ਪਾਣੀ ਚੈੱਕ ਕੀਤਾ ਜਾਂਦਾ? ਤੇ ਮੇਨ ਰਹੀ ਗੱਲ ਕੂੜੇ ਦੀ, ਜਿਹੜੀਆਂ ਵੱਡੀਆਂ ਵੱਡੀਆਂ ਪੀਜੀਆਂ ਤੇ ਇਹਨਾਂ 'ਚ ਤਾਂ ਸ਼ਾਇਦ ਹੋਣ ਕੂੜੇ ਵਾਲੇ, ਜਿਹੜੇ ਇੱਕ ਇੱਕ ਦੋ ਦੋ ਘਰ ਕਿਸੇ ਨੇ ਕਿਰਾਏ ਤੇ ਦਿੱਤਾ, ਉਹਨਾਂ ਨੇ ਤਾਂ ਕਦੇ ਕੂੜੇ ਵਾਲਾ ਲਾਇਆ ਨਹੀਂ। ਮੈਂ ਸ਼ਾਮ ਨੂੰ ਦੇਖਦੀ ਲਿਫਾਫੇ ਚੱਕੇ ਉੱਧਰ ਨੂੰ ਜਾਂਦੇ ਨੇ, ਉਹਨਾਂ ਨੇ ਕਿਉਂ ਨਹੀਂ ਕੂੜੇ ਵਾਲਾ ਲਾਇਆ? ਜਿਹੜੇ ਮਾਲਕ ਨੇ, ਜਿਹੜੇ ਓਨਰ ਨੇ, ਉਹਨਾਂ ਨੂੰ ਹੋਣਾ ਚਾਹੀਦਾ ਕਿ ਉਹਨਾਂ ਨੇ ਕੂੜੇ ਵਾਲਾ ਲਗਾਇਆ ਜਾਂ ਨਹੀਂ ਲਗਾਇਆ। ਉਹ ਸ਼ਾਮ ਨੂੰ ਕੀ ਕਰਦੇ ਨੇ, ਲਿਫਾਫੇ ਬੰਨੇ ਤੇ ਨਾਲ ਦੇ ਨਾਲ ਕੂੜਾ ਚੱਕ ਕੇ ਉੱਥੇ ਉਹ ਜਾ ਕੇ ਦੇਖੋ ਤੇ ਨੀਵਾਂ ਬਾਹਰ ਦੇਖੋ, ਲਿਫਾਫੇ ਭਰੇ ਪਏ ਨੇ।
ਆਹੀ ਮੰਦਰ ਪ੍ਰਵਾਸੀਆਂ ਦਾ ਵੀਰ, ਜਦ ਮਰਜ਼ੀ ਚੈੱਕ ਕਰ ਲਿਓ, ਸ਼ਾਮ ਨੂੰ ਵੀ ਪ੍ਰਵਾਸੀ ਲੈ ਕੇ ਜਾਂਦੇ ਨੇ ਕੂੜਾ, ਤੇ ਸਵੇਰੇ ਵੀ ਪ੍ਰਵਾਸੀਆਂ ਦੇ ਹਰ ਇੱਕ ਦੇ ਹੱਥ 'ਚ ਕੂੜੇ ਦਾ ਲਿਫਾਫਾ ਹੋਏਗਾ।
ਜਾਂ ਫਿਰ ਨਾਲੀਆਂ ਦੇ ਵਿੱਚ ਹੁੰਦੇ ਨੇ।
ਪੰਜਾਬੀ ਦੇ ਹੱਥ 'ਚ ਕਿਸੇ ਦੇ ਨਹੀਂ ਹੋਊਗਾ। ਹਰ ਇੱਕ ਪੰਜਾਬੀ ਦੇ ਕਿਸੇ ਦੇ ਹੱਥ 'ਚ ਨਹੀਂ ਕੂੜਾ ਹੋਊਗਾ, ਹਰ ਪ੍ਰਵਾਸੀਆਂ ਦੇ ਹੱਥ 'ਮਾ ਕੂੜਾ ਹੋਊਗਾ।
ਹੁਣ ਵੀ ਦੇਖੋ ਜੀ ਕੂੜਾ ਪਿਆ ਹੈ, ਇਹ ਕੂੜਾ ਆਇਆ ਕਿੱਥੋਂ ਆ? ਜਿਨ੍ਹਾਂ ਦੇ
ਚਾਹ ਸ਼ਾਮ ਨੂੰ ਦਿਖਾ ਦੂੰਗੇ ਜੀ ਤੁਹਾਨੂੰ ਵੀਡੀਓ ਬਣਾ ਕੇ, ਚਾਹ ਸਵੇਰੇ ਦਿਖਾ ਦੂੰਗੇ। ਤੁਸੀਂ ਰੋਡ ਤੇ ਚਾਹ ਬਹਿ ਕੇ ਦੇਖ ਲਓ, ਹਰ ਇੱਕ ਪ੍ਰਵਾਸੀ ਦੇ ਹੱਥ 'ਚ ਕੂੜਾ ਹੋਊਗਾ।